ਬਹੁਤ ਵੱਡੀ ਖਬਰ ਨਿਕਲ ਕੇ ਆ ਰਹੀ ਆ ਪੰਜਾਬ ਤੋਂ, ਜਿੱਥੇ ਕਿ ਜ਼ੀਰਕਪੁਰ ਮੋਹਾਲੀ ਦੇ ਨੇੜੇ ਇੱਕ ਓਰਾ ਗਾਰਡਨ, ਜੋ ਕਿ ਬੈਂਕੁਏਟ ਹਾਲ ਆ, ਜਿੱਥੇ ਇੱਕ ਵਿਆਹ ਦਾ ਫੰਕਸ਼ਨ ਚੱਲ ਰਿਹਾ ਸੀ, ਉੱਥੇ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗੀ। ਅੱਗ ਲੱਗਣ ਦਾ ਰੀਜ਼ਨ ਦੱਸਿਆ ਇਹ ਜਾ ਰਿਹਾ ਹੈ ਕਿ ਉੱਥੇ ਜਿਹੜੇ ਪਟਾਕੇ ਚਲਾਏ ਜਾ ਰਹੇ ਸੀ, ਆਤਿਸ਼ਬਾਜ਼ੀ ਚਲਾਈ ਜਾ ਰਹੀ ਸੀ, ਇੱਕ ਪਟਾਕਾ ਜਿਹੜਾ ਕਿ ਸਕਾਈ ਸ਼ੋਟ ਸੀ ਅਤੇ ਉਹ ਟੇਢਾ ਹੋ ਗਿਆ। ਟੇਢਾ ਹੋ ਕੇ ਜਿਹੜੀ ਉੱਥੇ ਡੈਕੋਰੇਸ਼ਨ ਸੀ ਉੱਥੇ ਚੱਲ ਪਿਆ, ਫਿਰ ਡੈਕੋਰੇਸ਼ਨ ਅੱਗ ਦੇ ਵਿੱਚ ਝੁਲਸ ਗਈ। ਤਾਂ ਫਿਰ ਇੱਕਦਮ ਅੱਗ ਇੰਨੀ ਜ਼ਿਆਦਾ ਵੱਧ ਗਈ ਕਿ ਉੱਥੇ ਕੰਟਰੋਲ ਹੀ ਨਹੀਂ ਕੀਤਾ ਜਾ ਸਕਿਆ ਅਤੇ ਫਿਰ ਇੱਦਾਂ ਹੀ ਅੱਗ ਫੈਲਦੀ ਫੈਲਦੀ ਸਿਲੰਡਰਾਂ ਦੇ ਵਿੱਚ ਜਾ ਪੁੱਜੀ ਅਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਜਿਹੜਾ ਕਿ ਲਾੜਾ ਲਾੜੀ ਸੀ ਉੱਥੋਂ ਬਹੁਤ ਔਖੇ ਭੱਜੇ ਅਤੇ ਬਰਾਤੀ ਸੀ ਜਿਹੜੇ ਆਏ ਹੋਏ ਅਤੇ ਉਹਨਾਂ ਦੀਆਂ ਰੋਣਿਆਂ ਦੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ, ਕਿਉਂਕਿ ਇੱਕ ਵਿਆਹ ਦਾ ਫੰਕਸ਼ਨ ਆ ਅਤੇ ਵਿਆਹ ਦੇ ਫੰਕਸ਼ਨ ਦੇ ਵਿੱਚ ਖੁਸ਼ੀ ਦਾ ਮਾਹੌਲ ਹੁੰਦਾ ਆ ਅਤੇ ਇੱਕ ਗਲਤੀ ਕਰਕੇ ਇਹ ਦੱਸਿਆ ਜਾ ਰਿਹਾ ਕਿ ਇੱਦਾਂ ਦਾ ਹਾਲ ਹੋ ਗਿਆ, ਸਾਰੇ ਪੈਲਸ ਦੇ ਵਿੱਚ ਅੱਗ ਲੱਗ ਗਈ ਅਤੇ ਝੁਲਸ ਗਿਆ।